ਲੱਗੀ ਸੇਲ, ਲੱਗੀ ਸੇਲ, ਲੱਗੀ ਸੇਲ, ਲੱਗੀ ਸੇਲ। ਬਾਘੇ ਪੁਰਾਣੇ ਲੱਗ ਗਈ ਸੂਟਾਂ ਦੀ ਬਹੁਤ ਵੱਡੀ ਸੇਲ। ਲੈ ਜਾਓ 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਲੈ ਜਾਓ 100 ਰੁਪਏ ਸੂਟ। ਬਾਜ਼ਾਰ 'ਚ ਵਿਕਦਾ 500 ਦਾ ਇੱਕ, ਇੱਥੇ ਦਵਾਂਗੇ 500 ਦੇ 5। 100 ਰੁਪਏ ਸੂਟ, 100 ਰੁਪਏ ਸੂਟ, 100 ਰੁਪਏ ਸੂਟ। ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ, 27 ਮਈ ਤੋਂ ਲੈ ਕੇ 31 ਮਈ ਤੱਕ 5 ਦਿਨ ਦੀ ਲਾਤੀ ਇਤਿਹਾਸ ਦੀ ਬਹੁਤ ਵੱਡੀ ਸੇਲ। 200, 200। ਬਾਜ਼ਾਰ 'ਚ ਵਿਕਦਾ ਰੈਡੀਮੇਡ ਨਾਇਰਾ ਕੱਟ ਸੂਟ, ਸਾਡੇ ਕੋਲੋਂ ਲੈ ਜਾਓ 200 ਰੁਪਏ ਦਾ, 200 ਰੁਪਏ ਦਾ, 200 ਰੁਪਏ ਦਾ। ਕੋਈ 700 ਨਹੀਂ, ਕੋਈ 800 ਨਹੀਂ, 200 ਰੁਪਏ।
200 200।
ਨਾਲ ਲੈਣਾ 250, ਲੈ ਜਾਓ 50 ਰੁਪਏ ਦਾ ਦੁਪੱਟਾ, 50 ਰੁਪਏ ਦਾ ਦੁਪੱਟਾ। 700 ਕੋਈ ਮੰਗਦਾ 800। ਡਬਲ ਬੈੱਡ ਦੀ ਚਾਦਰ ਲੈ ਜਾਓ 200 ਰੁਪਏ, 200 ਰੁਪਏ, 200 ਰੁਪਏ ਦੀ ਬੈੱਡ ਸ਼ੀਟ ਲੈ ਜਾਓ ਸਰਾਣੇ ਕਵਰ ਨਾਲ।
ਸਿਰਫ 7-800 ਦੀ ਰੇਂਜ 'ਚ ਇੱਥੇ ਮਿਲੇਗਾ ਸਿਰਫ 200 ਰੁਪਏ ਦਾ, ਪ੍ਰਿੰਟ ਉੱਤੇ ਡਬਲ ਕਢਾਈ ਵਿਦ ਦੁਪੱਟਾ। ਸਰ ਕਾਰਡ ਵਿਦ ਦੁਪੱਟਾ, ਇੰਨੀ ਦੀ ਵਰਕਿੰਗ ਹੁੰਦੀ ਹੈ ਜਿੰਨੇ ਦਾ ਤੁਹਾਨੂੰ ਆਪਾਂ ਸੂਟ ਹੀ ਦੇ ਦੇਣਾ। 350 ਰੁਪਏ ਦਾ ਸੂਟ, 700 ਰੁਪਏ ਦੇ ਦੋ।
ਜਿਹੜਾ ਬਾਜ਼ਾਰ 'ਚ ਲੈਂਦੇ ਹੋ ਤੁਸੀਂ 50,000 ਦਾ ਕੱਪੜਾ, ਉਹ ਸਾਡੇ ਕੋਲ ਲੈ ਜਾਓ ਸਿਰਫ 15,000 ਰੁਪਏ ਦੇ ਕੇ ਭੇਜਾਂਗੇ।
ਮਾਰਕੀਟ ਦਾ ਰੇਟ 1500 ਰੁਪਿਆ। ਕੈਮਰਿਕ ਕਾਟਨ, ਡਿਜੀਟਲ ਦੁਪੱਟਾ, ਵਰਕਿੰਗ ਦੇ ਅਕੋਰਡਿੰਗ ਦੇਖੋ ਕਿੰਨਾ ਗਰਲਿਸ਼ ਪੀਸ ਹੈ ਡਿਜ਼ਾਈਨਰ, ਸਿਰਫ 850।
ਦੇਖੋ ਜੀ, 500 ਦੇ ਦੋ, 250 ਰੁਪਏ ਦਾ ਇੱਕ ਕਰਤਾ। ਪ੍ਰਿੰਟ ਸੂਟ ਆਲ ਓਵਰ ਨਾਪ ਕੇ ਲੈ ਜਾਓ ਜੀ 250 ਰੁਪਏ, 250 ਰੁਪਏ, 250 ਰੁਪਏ, ਲੈ ਜਾਓ 250 ਰੁਪਏ।
ਮਾਰਕੀਟ ਦਾ ਰੇਟ ਇੱਥੇ 2000 ਰੁਪਿਆ, ਇੱਥੇ ਸਿਰਫ ਤੁਹਾਨੂੰ ਮਿਲਣਗੇ 2000 ਰੁਪਏ ਦੇ ਦੋ ਸੂਟ।
ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆ ਜਾਓ। ਬਾਘਾ ਪੁਰਾਣਾ ਬੱਸ ਸਟੈਂਡ ਤੋਂ Matu Shree Dastar ਸਟੋਰ ਤੇ ਆਉਣ ਤੇ ਸਾਡੀ ਰਿਕਸ਼ਾ ਸਰਵਿਸ ਬਿਲਕੁਲ ਫ੍ਰੀ ਆ। ਤੁਸੀਂ ਬੱਸ 'ਚੋਂ ਉਤਰੋ, ਰਿਕਸ਼ੇ ਵਾਲੇ ਨੂੰ 1 ਰੁਪਈਆ ਦੇਣਾ, ਤੁਹਾਨੂੰ ਫ੍ਰੀ ਦੇ ਵਿੱਚ ਰਿਕਸ਼ਾ ਵਾਲਾ ਲੈ ਕੇ ਆਊਗਾ, ਫ੍ਰੀ ਦੇ ਵਿੱਚ ਰਿਕਸ਼ਾ ਵਾਲਾ ਤੁਹਾਨੂੰ ਛੱਡ ਕੇ ਆਊਗਾ। ਇਹ ਵੀ ਇੱਕ ਸਪੈਸ਼ਲ ਸਰਵਿਸ ਕੰਪਨੀ ਵੱਲੋਂ ਚੱਲ ਰਹੀ ਹੈਗੀ ਆ। ਜਿਹੜੇ ਬਾਜ਼ਾਰ 'ਚ 3-3000, 35-3500, ਲੈ ਜਾਓ 1000 ਰੁਪਏ, ਇੱਕ 1000 'ਚ ਕਰਤੇ ਆ। ਕੋਈ 3000, ਕੋਈ 3200 ਨਹੀਂ, ਰੇਟ ਲਿਖ ਲਿਖ ਕੇ ਲਾਤਾ, ਸਿਰਫ 1000 ਰੁਪਏ ਦਾ ਰੈਡੀਮੇਡ।
ਦੇਖੋ ਸਰ, ਮਾਰਕੀਟ ਦੇ ਵਿੱਚ ਇੰਨਾ ਰੈਂਟ ਲੈ ਲੈਂਦੇ ਆ, ਜਿੰਨੇ ਦਾ ਤੁਸੀਂ ਆਪਣਾ ਹੀ ਇਹ ਲਹਿੰਗਾ ਲੈ ਸਕਦੇ ਹੋ। ਸਿਰਫ 1750 ਰੁਪਏ ਦਾ, ਸਿਰਫ 1750 ਵਿਦ ਦੁਪੱਟਾ।
ਉਹ ਲੱਗੀ ਸੇਲ, ਲੱਗੀ ਸੇਲ, ਲੱਗੀ ਸੇਲ, ਲੱਗੀ ਸੇਲ। ਬਾਘੇ ਪੁਰਾਣੇ ਲੱਗ ਗਈ ਸੂਟਾਂ ਦੀ ਬਹੁਤ ਵੱਡੀ ਸੇਲ। ਲੈ ਜਾਓ 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਲੈ ਜਾਓ 100 ਰੁਪਏ ਸੂਟ। ਬਾਜ਼ਾਰ 'ਚ ਵਿਕਦਾ 500 ਦਾ ਇੱਕ, ਇੱਥੇ ਦਵਾਂਗੇ 500 ਦੇ 5। 100 ਰੁਪਏ ਸੂਟ, 100 ਰੁਪਏ ਸੂਟ, 100 ਰੁਪਏ ਸੂਟ। ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ, 27 ਮਈ ਤੋਂ ਲੈ ਕੇ 31 ਮਈ ਤੱਕ 5 ਦਿਨ ਦੀ ਲਾਤੀ ਇਤਿਹਾਸ ਦੀ ਬਹੁਤ ਵੱਡੀ ਸੇਲ, ਜਿੱਥੇ ਹੋਣੇ ਲੋਕਾਂ ਦੇ ਵੱਡੇ ਫਾਇਦੇ, ਵੱਡੇ ਫਾਇਦੇ, ਵੱਡੇ ਫਾਇਦੇ, ਵੱਡੇ ਫਾਇਦੇ। 100 ਰੁਪਏ, 100 ਰੁਪਏ, 100 ਰੁਪਏ ਬਾਈ ਜੀ, 100 ਰੁਪਏ।
100 ਰੁਪਏ ਦਾ ਸਰ, ਸਿਰਫ 100 ਰੁਪਏ ਦਾ ਪਿਓਰ ਕਾਟਨ ਦਾ ਵਿਦ ਦੁਪੱਟਾ ਵਿਦ ਵਰਕਿੰਗ ਦੇ ਵਿੱਚ ਸਿਰਫ 100 ਰੁਪਏ ਦਾ। ਕਲਰ, ਡਿਜ਼ਾਈਨ, ਫੈਬਰਿਕ ਦੇਖੋ, ਚੀਜ਼ਾਂ ਦੇਖੋ ਮੈਟੈਲਿਕ ਚਾਰਟ ਦੀਆਂ, ਪੂਰੇ ਵਰਕਿੰਗ ਚ ਕੰਬੀਨੇਸ਼ਨ ਦੇਖੋ ਸਟਾਈਲ ਦੇ, ਸਿਰਫ 100 ਰੁਪਏ ਦਾ, ਸਿਰਫ 100 ਰੁਪਏ ਦਾ।
ਓਏ ਕੋਈ ਉਹ ਲੈ ਜਾਓ 200, 200, 200, 200। ਬਾਜ਼ਾਰ 'ਚ ਵਿਕਦਾ ਰੈਡੀਮੇਡ ਨਾਇਰਾ ਕੱਟ ਸੂਟ, ਸਾਡੇ ਕੋਲ ਲੈ ਜਾਓ 200 ਰੁਪਏ ਦਾ, 200 ਰੁਪਏ ਦਾ, 200 ਰੁਪਏ ਦਾ। ਕੋਈ 700 ਨਹੀਂ, ਕੋਈ 800 ਨਹੀਂ, 200 ਰੁਪਏ, 200 ਰੁਪਏ।
ਸਰ, 1000 ਰੁਪਏ ਦੀ ਸਟਿਚਿੰਗ ਹੈ, ਵਿਦ ਸਟਿਚਿੰਗ ਤੋਂ ਬਗੈਰ ਸਿਰਫ 200 ਰੁਪਏ ਦਾ, ਸਿਰਫ 200 ਰੁਪਏ ਦਾ, with palazzo, with palazzo working style ਦੇ ਵਿੱਚ ਕਲਰ, ਡਿਜ਼ਾਈਨ, ਫੈਬਰਿਕ ਸਾਰੇ ਹੀ ਡਿਫਰੈਂਟ ਡਿਫਰੈਂਟ ਹੋਣਗੇ।
ਦੇਖੋ ਜੀ, ਨਾ ਲੈਣਾ 200, ਨਾ ਲੈਣਾ 250, ਲੈ ਜਾਓ 50 ਰੁਪਏ ਦਾ ਦੁਪੱਟਾ, 50 ਰੁਪਏ ਦਾ ਦੁਪੱਟਾ, 50 ਰੁਪਏ ਦਾ ਦੁਪੱਟਾ।
ਸਰ ਬਾਜ਼ਾਰ ਦੇ ਵਿੱਚ 200 ਰੁਪਏ ਦਾ, ਇੱਥੇ ਸਿਰਫ 50 ਰੁਪਏ ਦਾ ਦੁਪੱਟਾ।
ਰੰਗ
ਕਲਰ, ਡਿਜ਼ਾਈਨ ਦੇਖੋ, ਸਟਾਈਲ ਦੇਖੋ, ਪ੍ਰਿੰਟਿੰਗ ਦੇਖੋ, ਫੁੱਲ ਸਾਈਜ਼ ਕੈਮਰਿਕ ਕਾਟਨ ਸਿਰਫ 200 ਰੁਪਏ ਦਾ।
ਉਹ ਕੋਈ ਮੰਗਦਾ 700, ਕੋਈ ਮੰਗਦਾ 800। ਡਬਲ ਬੈੱਡ ਦੀ ਚਾਦਰ ਲੈ ਜਾਓ 200 ਰੁਪਏ, 200 ਰੁਪਏ, 200 ਰੁਪਏ ਦੀ ਬੈੱਡ ਸ਼ੀਟ ਲੈ ਜਾਓ ਸਰਾਣੇ ਕਵਰ ਨਾਲ।
ਸਿਰਫ 200 ਰੁਪਏ ਦੇ ਵਿੱਚ full size with pillow cover. Sir, printing ਦੇਖੋ, ਫੁੱਲ ਸਾਈਜ਼ ਦੇ ਵਿੱਚ ਸਿਰਫ 200 ਰੁਪਏ ਦੀ।
ਦੇਖੋ ਜੀ, ਆਉਣਾ ਤੁਸੀਂ ਬਾਘੇ ਪੁਰਾਣੇ ਆ, ਮੋਗਾ ਰੋਡ ਤੇ ਆਉਣਾ, ਸੋਮਵਾਰ ਤੋਂ ਸ਼ੁੱਕਰਵਾਰ ਆਉਣਾ, ਤੁਸੀਂ ਆਉਣਾ 31 ਮਈ ਤੱਕ। ਲੈ ਜਾਓ 200 ਰੁਪਏ ਦੀ ਬੈੱਡ ਸ਼ੀਟ, 200 ਰੁਪਏ ਦੀ ਬੈੱਡ ਸ਼ੀਟ।
ਸਰ, ਮਾਰਕੀਟ ਦੇ ਵਿੱਚ ਸਿਰਫ 7-800 ਦੀ ਰੇਂਜ 'ਚ, ਇੱਥੇ ਮਿਲੇਗਾ ਸਿਰਫ 200 ਰੁਪਏ ਦਾ, ਪ੍ਰਿੰਟ ਉੱਤੇ ਡਬਲ ਕਢਾਈ with dupatta. Sir, colour, design, fabric ਬਿਲਕੁਲ ਅਲੱਗ-ਅਲੱਗ ਸਟਾਈਲ, ਡਿਫਰੈਂਟ ਚੀਜ਼ਾਂ ਹੋਣਗੀਆਂ।
ਦੇਖੋ ਜੀ, ਬਾਜ਼ਾਰ ਦੇ ਵਿੱਚ 800 ਦਾ ਇੱਕ, ਇੱਥੇ ਦੇਣੇ 800 ਦੇ ਚਾਰ। ਲੈ ਜਾਓ 200 ਰੁਪਏ, 200 ਰੁਪਏ, 200 ਰੁਪਏ ਦਾ ਸੂਟ ਕਰਤਾ ਜੀ, 200 ਰੁਪਏ ਦਾ ਸੂਟ ਕਰਤਾ।
ਇਹ ਦੇਖੋ Sir, light metallic chart with dupatta, ਇੰਨੀ ਦੀ ਵਰਕਿੰਗ ਹੁੰਦੀ ਹੈ ਜਿੰਨੇ ਦਾ ਤੁਹਾਨੂੰ ਆਪਾਂ ਸੂਟ ਹੀ ਦੇ ਦੇਣਾ। 350 ਰੁਪਏ ਦਾ ਸੂਟ, 700 ਰੁਪਏ ਦੇ ਦੋ।
ਆ ਦੇਖੋ ਜੀ, 700 ਦੇ ਦੋ, ਇੱਕ ਪਾ ਦੂਜਾ ਧੋ। ਜਿਹਨਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇੜ ਦਾ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਜਿਹੜਾ ਬਾਜ਼ਾਰ 'ਚ ਲੈਂਦੇ ਹੋ ਤੁਸੀਂ 50,000 ਦਾ ਕੱਪੜਾ, ਉਹ ਸਾਡੇ ਕੋਲ ਲੈ ਜਾਓ, ਸਿਰਫ 15,000 ਰੁਪਏ ਦੇ ਕੇ ਭੇਜਾਂਗੇ।
ਸਿਰਫ 500 ਰੁਪਏ ਦਾ ਪਿਓਰ ਦੇ ਦੁਪੱਟੇ ਨਾਲ all over suit 5 metre cambric cotton. Sir, ਦੇਖੋ ਪ੍ਰਿੰਟਿੰਗ।
ਬਾਜ਼ਾਰ 'ਚ 15 1500 'ਚ ਵਿਕਣ ਵਾਲਾ ਲੈ ਜਾਓ 500 ਰੁਪਏ, 500 ਰੁਪਏ। ਆ ਵੀ ਚੱਕੋ 500 ਰੁਪਏ, ਲੈ ਜਾਓ 5 500 'ਚ।
ਇਹ ਦੇਖੋ ਸਰ, ਮਲਟੀ ਸਟਾਈਲ ਦੇ ਡਿਜੀਟਲ ਪ੍ਰਿੰਟਿੰਗ ਦੇ ਵਿੱਚ ਵਰਕ ਹੋਇਆ ਦਾ ਸਾਰਾ ਡਿਜੀਟਲ ਪ੍ਰਿੰਟ ਹੈ, ਡਬਲ ਵਰਕਿੰਗ, 5.5 ਮੀਟਰ ਕੱਪੜਾ, 1275 ਰੁਪਏ ਦਾ ਬਾਜ਼ਾਰ, ਇੱਥੇ 650 ਰੁਪਏ ਦਾ, ਸਿਰਫ 650।
ਆ ਦੇਖੋ ਜੀ, ਦੁਪੱਟੇ ਵੀ ਨਾਲ ਬੜੇ ਖੁੱਲੇ ਡੁੱਲੇ ਆ, ਸੂਟ ਵੀ ਬੜੇ ਸੋਹਣੇ ਆ। 1300 ਦੇ ਦੋ ਕਰਤੇ, 650 ਰੁਪਏ ਦਾ ਇੱਕ ਕਰਤਾ ਸੂਟ।
ਮਸਲੀਨ ਕਾਟਨ ਦਾ 1500 ਰੁਪਿਆ ਮਾਰਕੀਟ ਦਾ ਰੇਟ, ਸਿਰਫ 650 ਰੁਪਏ ਦਾ ਵਿਦ ਦੁਪੱਟਾ। ਇਹ ਦੇਖੋ ਸਰ, ਕੈਮਰਿਕ ਕਾਟਨ ਦੇ ਔਰਗੈਂਜ਼ੇ ਸਟਾਈਲ ਨਾਲ ਡਬਲ ਵਰਕਿੰਗ ਵਿਦ ਦੁਪੱਟਾ 650 ਰੁਪਏ ਦਾ। Chikan working matching fabric, Kota Doria style, digital print ਦੇ ਵਿੱਚ ਡਬਲ ਵਰਕਿੰਗ ਕੋਟਾ ਡੋਰੀਆ ਦੁਪੱਟੇ ਦੇ ਨਾਲ ਸਿਰਫ 650 ਰੁਪਏ ਦਾ। ਮਲਟੀ ਸਟਾਈਲ ਰਾਮਟੈਕਸਾ ਪ੍ਰਿੰਟ, ਡਿਜੀਟਲ ਦੁਪੱਟੇ, ਫਲਾਵਰ ਮਲਟੀ ਦੇ ਵਿੱਚ ਸਿਰਫ 850 ਰੁਪਏ ਦਾ, ਸਿਰਫ 850। ਇਹ ਦੇਖੋ ਸਰ, ਸਿਰਫ 850। ਇਹ ਦੇਖੋ, ਮਾਰਕੀਟ ਦਾ ਰੇਟ 1500 ਰੁਪਿਆ। ਕੈਮਰਿਕ ਕਾਟਨ, ਡਿਜੀਟਲ ਦੁਪੱਟਾ, ਵਰਕਿੰਗ ਦੇ ਅਕੋਰਡਿੰਗ ਦੇਖੋ ਕਿੰਨਾ ਗਰਲਿਸ਼ ਪੀਸ ਹੈ ਡਿਜ਼ਾਈਨਰ, ਸਿਰਫ 850, ਸਿਰਫ 850, ਸਿਰਫ 850। ਡਿਜੀਟਲ ਪ੍ਰਿੰਟ ਦੇ ਵਿੱਚ ਕਾਫੀ ਡਿਜ਼ਾਈਨ, ਕੱਪੜਾ, ਫੈਬਰਿਕ, ਸਿਰਫ ਅਲੱਗ-ਅਲੱਗ ਪੈਟਰਨ ਮਿਲਣਗੇ ਤੁਹਾਨੂੰ।
ਪਟਾਕੇ ਦੇ ਪਟਾਕੇ, ਪਟਾਕੇ ਦੇ ਪਟਾਕੇ, ਠਾ ਪਟਾਕੇ। ਦੇਖੋ ਜੀ, 500 ਦੇ ਦੋ, 250 ਰੁਪਏ ਦਾ ਇੱਕ ਕਰਤਾ। ਪ੍ਰਿੰਟ ਸੂਟ ਆਲ ਓਵਰ ਨਾਪ ਕੇ ਲੈ ਜਾਓ ਜੀ, 250 ਰੁਪਏ, 250 ਰੁਪਏ, 250 ਰੁਪਏ, ਲੈ ਜਾਓ 250 ਰੁਪਏ। ਰੰਗ ਦੇਖੋ, ਡਿਜ਼ਾਈਨ ਦੇਖੋ। ਔਰ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਤੁਸੀਂ ਫੇਰੀ ਲਾ ਕੇ ਕੱਪੜਾ ਵੇਚਣਾ, ਤੁਸੀਂ ਘਰਾਂ 'ਚ ਕੱਪੜਾ ਵੇਚਦੇ ਹੋ, 250 250, 250 250 250, ਮਤਲਬ ਬਾਜ਼ਾਰ 'ਚ ਜਿਹੜਾ 500 ਦਾ ਇੱਕ, ਇੱਥੇ ਆਪਾਂ ਦਵਾਂਗੇ 250 ਰੁਪਏ ਦਾ। ਆ ਵੀ ਚੈੱਕ ਕਰ ਲਓ, ਕੱਪੜਾ ਵੀ ਮਲਾਈ ਵਰਗਾ, ਪ੍ਰਿੰਟ ਦੇਖੋ ਕਿੰਨੇ ਸੋਹਣੇ ਆ, ਰੰਗ ਇਹਦੇ ਵਿੱਚ ਹੀ ਬਹੁਤ ਆ ਜਾਣੇ ਆ। ਬਾਜ਼ਾਰ ਦੇ ਵਿੱਚ 800 ਦਾ ਇੱਕ, ਇੱਥੇ ਆਪਾਂ ਦੇਣੇ ਆ 800 ਦੇ ਦੋ, ਮਤਲਬ 400 ਰੁਪਏ ਦਾ ਕਰਤਾ ਜੀ। ਕੱਪੜੇ ਦੀ ਫੁੱਲ ਗਾਰੰਟੀ, ਥਾਪੀਆਂ ਨਾਲ ਧੋ ਲਿਓ, ਥਾਪੀ ਟੁੱਟ ਜੂ, ਕੱਪੜੇ ਨੂੰ ਹੋਣਾ ਹੀ ਕੁਛ ਨਹੀਂ। ਵੱਡੇ ਫਾਇਦੇ ਹੋ ਰਹੇ ਆ, ਵੱਡੇ ਫਾਇਦੇ, 800 ਦੇ ਦੋ, 400 ਦਾ ਇੱਕ।
ਜੀ ਮਾਰਕੀਟ ਦਾ ਰੇਟ ਇੱਥੇ 2000 ਰੁਪਏ, ਇੱਥੇ ਸਿਰਫ ਤੁਹਾਨੂੰ ਮਿਲਣਗੇ 2000 ਰੁਪਏ ਦੇ ਦੋ ਸੂਟ। ਡਿਜੀਟਲ ਪ੍ਰਿੰਟ ਦੇ ਉੱਤੇ, ਸੈਲਫਿੰਗ ਥ੍ਰੈਡ ਦੇ ਉੱਤੇ, ਕਲਰ ਚਾਰਟ ਬਿਲਕੁਲ ਲੇਟੈਸਟ ਸਟਾਈਲ। ਅਗਰ ਚਾਹੁੰਦੇ ਹੋ ਫਾਇਦਾ, ਸਿਰਫ ਆਣਾ ਕਿੱਥੇ ਆ? Matu Shree Dastar, ਮੋਗਾ ਰੋਡ, ਬਾਘਾ ਪੁਰਾਣਾ।
ਦੇਖੋ ਜੀ, ਇੱਥੇ ਫਾਇਦੇ ਹੋ ਰਹੇ ਆ। ਜਿਹੜੀਆਂ ਮਾਡਰਨ ਕੁੜੀਆਂ ਆ, ਜਿਹੜੇ ਕਹਿੰਦੇ ਅਸੀਂ ਕੱਪੜੇ ਪਾਉਣੇ ਆ, ਪਤਾ ਲੱਗੇ ਭਾਈ ਹਾਂ ਵੀ ਡਿਜ਼ਾਈਨਰ ਕੁੜੀਆਂ ਨੇ ਡਿਜ਼ਾਈਨਰ ਸੂਟ ਪਾਉਂਦੀਆਂ, ਤੁਹਾਡੇ ਫਾਇਦੇ ਹੋ ਰਹੇ ਆ। 8-800 ਰੁਪਏ ਚ ਲੈ ਜਾਓ, ਕੋਈ 9-900 ਚ ਲੈ ਜਾਓ, ਕੋਈ 1000 1000 ਚ ਲੈ ਜਾਓ। ਆਹ ਦੇਖੋ ਜੀ, ਬਲੈਕ ਸੂਟ, ਬੁਟੀਕ ਵਾਲਾ ਪੀਸ, ਇਹਦੇ ਉੱਤੇ ਵੀ ਤੁਹਾਡੇ ਬਹੁਤ ਵੱਡੇ ਫਾਇਦੇ ਕਰਨੇ ਆ। ਜੇ ਤੁਸੀਂ ਇਦਾਂ ਦੇ ਸੂਟ ਲੈਣੇ ਆ, ਆਪਣੇ ਵੱਡੇ ਫਾਇਦੇ ਕਰਾਉਣੇ ਆ, ਛੇਤੀ ਆ ਜਾਓ ਬਾਘੇ ਪੁਰਾਣੇ। ਤੁਸੀਂ ਆਉਣਾ Matu Shree Dastar ਦੇ ਸਟੋਰ ਤੇ। ਇੱਥੇ ਇੱਕ ਹੋਰ ਫਾਇਦਾ ਤੁਹਾਨੂੰ ਦੱਸ ਦਿੰਦੇ ਆ, ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆ ਜਾਓ। ਬਾਘਾ ਪੁਰਾਣਾ ਬੱਸ ਸਟੈਂਡ ਤੋਂ Matu Shree Dastar ਸਟੋਰ ਤੇ ਆਉਣ ਤੇ ਸਾਡੀ ਰਿਕਸ਼ਾ ਸਰਵਿਸ ਬਿਲਕੁਲ ਫ੍ਰੀ ਆ। ਤੁਸੀਂ ਬੱਸ 'ਚੋਂ ਉਤਰੋ, ਰਿਕਸ਼ੇ ਵਾਲੇ ਨੂੰ 1 ਰੁਪਈਆ ਦੇਣਾ, ਤੁਹਾਨੂੰ ਫ੍ਰੀ ਦੇ ਵਿੱਚ ਰਿਕਸ਼ੇ ਵਾਲਾ ਲੈ ਕੇ ਆਊਗਾ, ਫ੍ਰੀ ਦੇ ਵਿੱਚ ਰਿਕਸ਼ਾ ਵਾਲਾ ਤੁਹਾਨੂੰ ਛੱਡ ਕੇ ਆਊਗਾ। ਇਹ ਵੀ ਇੱਕ ਸਪੈਸ਼ਲ ਸਰਵਿਸ ਕੰਪਨੀ ਵੱਲੋਂ ਚੱਲ ਰਹੀ ਹੈਗੀ ਆ। ਆ ਵੀ ਤੁਸੀਂ ਚੈੱਕ ਕਰ ਲਓ, ਡਿਜ਼ਾਈਨ ਬੜੇ ਸੋਹਣੇ ਆ।
ਦੇਖੋ ਸਰ, ਇਹਦਾ ਮਾਰਕੀਟ ਦਾ ਵਿੱਚ 3-3000 ਰੁਪਏ ਸੇਲ ਤੇ ਹੋ ਰਹੀ ਹੈ। ਇਹ ਤੁਹਾਨੂੰ ਵਰਕਿੰਗ ਦੇ ਅਕੋਰਡਿੰਗ ਇੱਥੇ ਬਿਲਕੁਲ ਤੁਹਾਨੂੰ ਅੱਧਾ ਰੇਟ ਮਿਲੇਗਾ। ਯਾਨੀ ਕਿ ਜੇ ਤੁਸੀਂ ਫਾਇਦਾ ਚਾਹੁੰਦੇ ਹੋ, ਸਟਾਈਲ ਚਾਹੁੰਦੇ ਹੋ, ਕੁਝ ਡਿਫਰੈਂਸ ਚਾਹੁੰਦੇ ਹੋ, ਆਣਾ ਤੁਸੀਂ Matu Shree Dastar, ਬਾਘਾ ਪੁਰਾਣਾ।
ਦੇਖੋ ਜੀ, ਫਾਇਦੇ ਵੱਡੇ ਹੋ ਰਹੇ ਆ। ਸਾਰੇ ਪਾਸੇ ਤੁਸੀਂ ਦੇਖ ਲਓ, ਲੋਕ ਦੂਰੋਂ ਦੂਰੋਂ ਆ ਗਏ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਥੋੜੇ ਪੈਸੇ ਦੇ ਝੋਲੇ ਭਰ ਭਰ ਕੱਪੜਾ ਲਿਆ ਰਹੇ ਆ। ਦੇਖੋ, ਸਵੇਰ ਤੋਂ ਸ਼ਾਮ ਤੱਕ ਇੱਥੇ ਮੇਲਾ ਲੱਗਾ ਰਹਿੰਦਾ, ਬੱਸਾਂ ਭਰ ਕੇ ਆ ਰਹੀਆਂ, ਰਿਕਸ਼ੇ ਭਰ ਭਰ ਕੇ ਆ ਰਹੇ ਆ, ਲੋਕ ਫਾਇਦਾ ਲੈ ਰਹੇ ਆ। ਤੁਸੀਂ ਵੀ ਆ ਜਾਓ, ਘਰਾਂ 'ਚ ਨਾ ਬੈਠੇ ਰਹੋ। ਡਿਜ਼ਾਈਨਰ ਪੀਸ, ਬੁਟੀਕਾਂ ਵਾਲੇ ਪੀਸ, ਇਸ ਤੋਂ ਇਲਾਵਾ ਰੈਡੀਮੇਡ ਪਲਾਜੋ ਸੂਟ ਜਿਹੜੇ ਬਾਜ਼ਾਰ 'ਚ 3-3000, 35-3500, ਲੈ ਜਾਓ 1000 ਰੁਪਏ, ਇੱਕ ਇੱਕ ਹਜ਼ਾਰ 'ਚ ਕਰਤੇ ਆ।
ਸਰ ਇਹ ਦੇਖੋ, ਇੰਨਾ ਇੰਨਾ ਮਾਰਕੀਟ ਦੇ ਵਿੱਚ ਤੁਸੀਂ ਚੰਗੇ ਟੇਲਰ ਕੋਲ ਚੱਲ ਜਾਓ, ਇੰਨੀ ਸਟਿਚਿੰਗ ਲੈ ਲੈਣਗੇ ਜਿੰਨੇ ਦਾ ਤੁਹਾਨੂੰ ਅਸੀਂ ਵਿਦ ਦੁਪੱਟਾ, ਵਿਦ ਪਲਾਜ਼ੋ ਤੁਹਾਨੂੰ ਸੂਟ ਕੰਪਲੀਟ ਦੇ ਦੇਣਾ ਹੈ।
ਇਹ ਦੇਖੋ ਸਟਾਈਲ, ਡਿਜ਼ਾਈਨ, ਫੈਬਰਿਕ ਬਿਲਕੁਲ ਡਿਫਰੈਂਟ ਡਿਫਰੈਂਟ, ਜੋ ਗਰਲਿਸ਼, ਜੋ ਟ੍ਰੈਂਡੀ ਦੇ ਅਕੋਰਡਿੰਗ ਚੱਲਦੇ ਪਏ ਨੇ।
ਆ ਦੇਖੋ ਜੀ, ਕੁੜੀਆਂ ਦਾ ਫੇਵਰਟ ਰੰਗ, ਫੇਵਰਟ ਉੱਤੇ ਡਿਜ਼ਾਈਨ, ਫੇਵਰਟ ਦੁਪੱਟਾ। ਕੋਈ 3000, ਕੋਈ 3200 ਨਹੀਂ, ਰੇਟ ਲਿਖ ਲਿਖ ਕੇ ਲਾਤਾ। ਸਿਰਫ 1000 ਰੁਪਏ ਦਾ ਰੈਡੀਮੇਡ। ਬਾਜ਼ਾਰ 'ਚ ਸਮਾਈ 1-1000 ਚੱਲਦੀ ਆ, ਸਾਡੇ ਕੋਲੋਂ ਸੀਤਾ ਸਲਾਇਆ, ਸਾਈਜ਼ ਤੁਹਾਡੇ ਅਕੋਰਡਿੰਗ ਦੇ, ਡਿਜ਼ਾਈਨ ਤੁਹਾਡੀ ਅਕੋਰਡਿੰਗ ਦੇ, ਰੰਗ ਤੁਹਾਡੇ ਅਕੋਰਡਿੰਗ ਦੇ ਮਿਲ ਜਾਣੇ। ਲੈ ਜਾਓ 1-1000 ਚ।
ਸਰ, ਆਪਾਂ ਕਮਾਈ ਨਹੀਂ ਕਰਨੀ, ਆਪਾਂ ਕਸਟਮਰ ਦਾ ਫਾਇਦਾ ਕਰਨਾ ਹੈ। ਦੇਖੋ ਸਟਾਈਲ, ਇਹ ਦੇਖੋ ਸਟਾਈਲ, ਡਿਜੀਟਲ ਪ੍ਰਿੰਟਿੰਗ, ਸਿਰਫ ਇੱਕ ਸੇਵਾ, ਸੇਵਾ ਕਰਨੀ ਹੈ ਬਸ ਸੇਵਾ। ਇਹ ਦੇਖੋ ਸਟਾਈਲ, ਸਿਰਫ ਮਾਤੋ ਸ਼੍ਰੀ ਦਸਤਾਰ ਸੇਵਾ ਦੇ ਐਸਐਮ। ਇਹ ਦੇਖੋ ਸਟਾਈਲ, ਪ੍ਰਿੰਟਿੰਗ ਦੇਖੋ ਵਿਦ ਦੁਪੱਟਾ।
ਸੋ ਜਲਦੀ ਜਲਦੀ ਆ ਜਾਓ ਜੀ। ਤੁਸੀਂ ਆਉਣਾ ਬਾਘਾ ਪੁਰਾਣਾ ਮੋਗਾ ਰੋਡ ਤੇ, ਸੋਮਵਾਰ ਤੋਂ ਸ਼ੁੱਕਰਵਾਰ, 27 ਮਈ ਤੋਂ 31 ਮਈ। ਤੁਸੀਂ ਬੱਸ ਸਟੈਂਡ ਤੇ ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਬੱਸ ਅੱਡੇ ਤੋਂ ਰਿਕਸ਼ਾ ਸਰਵਿਸ ਬਿਲਕੁਲ ਫ੍ਰੀ ਆ। ਤੁਸੀਂ ਰਿਕਸ਼ੇ ਬੱਸ ਸਟੈਂਡ ਤੋਂ ਸਟੋਰ ਤੇ ਆ ਜਾਓ, 0 ਰੁਪਈਆ ਦੇਣਾ, 1 ਰੁਪਈਆ ਨਹੀਂ ਦੇਣਾ। ਤੁਸੀਂ ਸ਼ਾਪਿੰਗ ਕਰਨੀ ਆ, ਸ਼ਾਪਿੰਗ ਕਰਕੇ ਵਾਪਸ ਜਾਣਾ, ਫਿਰ ਵੀ ਰਿਕਸ਼ੇ ਵਾਲੇ ਨੂੰ ਕੋਈ ਪੈਸਾ ਨਹੀਂ ਦੇਣਾ। ਤੁਸੀਂ Matu Shree Dastar ਦੇ ਜਿੱਥੇ ਬੈਨਰ ਲੱਗਾ, ਰਿਕਸ਼ੇ 'ਚ ਬੈਠ ਜਾਓ, ਫ੍ਰੀ ਦੇ ਵਿੱਚ ਆ ਜਾਓ। ਵੱਡੇ ਫਾਇਦੇ ਕਰ ਦੇਣੇ ਆ, ਚਾਹੇ ਤੁਸੀਂ ਲਹਿੰਗੇ ਲੈਣੇ ਆ, ਸ਼ਰਾਰੇ, ਗਰਾਰੇ, ਗੌਨ ਡਰੈਸਾਂ ਦੇਣੀਆਂ, ਸਭ ਤੇ ਵੱਡੀਆਂ ਆਫਰਾਂ ਲਾਤੀਆਂ।
ਦੇਖੋ ਸਰ, ਮਾਰਕੀਟ ਦੇ ਵਿੱਚ ਇੰਨਾ ਰੈਂਟ ਲੈ ਲੈਂਦੇ ਆ, ਜਿੰਨੇ ਦਾ ਤੁਸੀਂ ਆਪਣਾ ਹੀ ਇਹ ਲਹਿੰਗਾ ਲੈ ਸਕਦੇ ਹੋ ਸਿਰਫ 1750 ਰੁਪਏ ਦਾ, ਸਿਰਫ 1750 ਵਿਦ ਦੁਪੱਟਾ, ਕਲਰ, ਡਿਜ਼ਾਈਨ।
ਦੇਖੋ ਜੀ, ਇਹ ਨਾ ਤਾਂ ਕੋਈ ਲੋਟ ਆ, ਨਾ ਕੋਈ ਪੁਰਾਣਾ ਮਾਲ ਆ, ਫਰੈਸ਼ ਦੇ ਵਿੱਚ ਦੇ ਰਹੇ ਆ। 5-5 ਹਜ਼ਾਰ ਵਾਲੇ ਲਹਿੰਗੇ ਘਰ ਤੇ 16 16 1700 ਦੇ ਵਿੱਚ। ਹੋਰ ਫਾਇਦੇ ਲੈਣੇ ਆ ਤਾਂ ਛੇਤੀ ਆ ਜਾਓ ਬਾਘਾ ਪੁਰਾਣਾ ਮੋਗਾ ਰੋਡ, Matu Shree Dastar ਦੇ ਸਟੋਰ ਤੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.